ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸਵੇਰ ਦਾ 11:30 ਦਾ, 11:30 ਦਾ ਟਾਈਮ ਹੈ ਤੇ ਮੈਂ ਹੁਣ ਨਾ ਦਵਿੰਦਰ ਦੇ ਸ਼ੂ ਧੋ ਕੇ ਆਈ ਹਾਂ, ਉਹਨਾਂ ਦੀ ਕੈਪ ਧੋ ਕੇ ਆਈ ਹਾਂ। ਕੰਮ ਅੱਜ ਬਸ ਸਵੇਰੇ ਕਿਚਨ ਦਾ ਕੰਮ ਹੋਇਆ, ਖਾਣ ਪਕਾਉਣ ਦਾ। ਮੈਂ ਆਪਣੇ ਵਾਲਾ ਬਾਥਰੂਮ ਡੀਪ ਕਲੀਨ ਕੀਤਾ, ਕੱਲ੍ਹ ਉੱਪਰ ਵਾਲਾ ਕੀਤਾ ਸੀ, ਅੱਜ ਆਪਣੇ ਵਾਲਾ ਕਰ ਲਿਆ। ਸੋਚਿਆ ਸੀ ਕੱਲ੍ਹ ਹੀ ਕਰ ਲੂੰਗੀ, ਪਰ ਇੰਨੀ ਹਿੰਮਤ ਹੀ ਨਹੀਂ ਪਈ। ਫਿਰ ਕੱਲ੍ਹ ਮੈਂ ਹੋਰ ਕੰਮ ਕਰਕੇ ਥੱਕ ਗਈ, ਫਿਰ ਅੱਜ ਬਾਥਰੂਮ ਡੀਪ ਕਲੀਨ ਕੀਤਾ। ਫਿਰ ਮੈਂ ਕਿਹਾ ਫਿਰ ਲੇਟ ਹੋ ਜਾਣਾ। ਸ਼ੂ ਧੋਤੇ ਦਵਿੰਦਰ ਤੋਂ ਕਹਿ ਕੇ ਗਏ ਸੀ, ਕਹਿੰਦੇ ਧੋ ਦੀ। ਪਹਿਲਾਂ ਮੈਂ ਇੱਕ ਵਾਰ ਸਲਾਹ ਹੀ ਕੈਂਸਲ ਕਰਤੀ ਵੀ ਨਾ ਧੋਵਾਂ। ਫਿਰ ਮੈਂ ਕਿਹਾ ਐਂ ਕੰਮ ਇਕੱਠੇ ਹੋ ਜਾਂਦੇ, ਆਪਾਂ ਨਾ ਕਰ ਦਿੰਦੇ ਵੀ ਕੱਲ੍ਹ ਨੂੰ ਕਰ ਲਾਂਗੇ, ਹੈ ਨਾ, ਫਿਰ ਕੰਮ ਇਕੱਠੇ ਹੋ ਜਾਂਦੇ ਨੇ। ਚਲੋ ਕੰਮ ਨਹੀਂ ਇਕੱਠੇ ਕਰਦੇ, ਆਪਾਂ ਨਾਲ ਦੀ ਨਾਲ ਕੰਮ ਅੱਜ ਫਿਨਿਸ਼ ਕਰਦੇ ਹਾਂ। ਨਾਲੇ ਐਂ ਹੁੰਦਾ ਧੁੱਪ ਵੀ ਨਿਕਲੀ ਅੱਜ ਕੱਲ੍ਹ ਨੂੰ ਨਿਕਲੂ ਪਤਾ ਨਾ ਨਿਕਲੂ, ਇਹ ਵੀ ਗੱਲ ਅੱਜ ਕੱਲ੍ਹ ਬਹੁਤ ਮੈਟਰ ਕਰਦੇ ਆ। ਮੌਸਮ ਦਾ ਕੋਈ ਪਤਾ ਨਹੀਂ ਹੈ ਨਾ ਕਦੋਂ ਧੁੱਪ ਨਿਕਲਣ ਨੂੰ ਹਟ ਜੇ, ਤਾਂ ਐਂ ਹੁੰਦਾ ਜਿਹੜਾ ਕੰਮ ਧੁੱਪ ਵਾਲਾ ਵੀ ਉਹ ਕੀਤਾ ਜਾਵੇ। ਸ਼ੂ ਧੋਤੇ, ਹੁਣ ਉਹ ਮੇਰਾ ਕੰਮ ਖਤਮ ਤੇ ਕੱਲ੍ਹ ਨੂੰ ਕਰੂੰਗੀ ਡਸਟਿੰਗ। ਅੱਜ ਮੇਰਾ ਡਸਟਿੰਗ ਕਰਨ ਨੂੰ ਦਿਲ ਨਹੀਂ ਕਰ ਰਿਹਾ। ਹੁਣ ਮੈਂ ਪਾਠ ਕਰਦੀ ਹਾਂ, ਵੀਡੀਓ ਐਡਿਟ ਕਰਕੇ ਰੱਖਦੀ ਹਾਂ, ਉਸ ਤੋਂ ਬਾਅਦ ਫਿਰ ਦੇਖਾਂਗੇ ਮੈਂ ਅੱਜ ਕੀ ਕੰਮ ਕਰਨਾ। ਸ਼ੂ ਧੋਤੇ ਗਏ ਦਵਿੰਦਰ ਦੇ, ਲੇਸਿਸ ਨਹੀਂ ਮੈਂ ਅੱਜ ਖੋਲ੍ਹੇ ਹੈਗੇ। ਮੈਂ ਕਿਹਾ ਇੰਨੀ ਜ਼ਿਆਦਾ ਮੈਨੂੰ ਗੰਦੇ ਲੱਗੇ ਨਹੀਂ ਵੀ ਲੇਸਿਸ ਖੋਲ੍ਹਾਂ, ਤੇ ਮੈਂ ਵਿਦ ਲੇਸਿਸ ਇੱਦਾਂ ਹੀ ਧੋਤੇ। ਇੱਧਰ ਟੰਗੀ ਪਈ ਕੈਪ ਧੋਤੀ।
ਤੇ ਹੁਣ ਆਪਾਂ ਕੱਢਾਂਗੇ ਆਮਲਾ ਕੈਂਡੀ ਨੂੰ ਚਾਸ਼ਨੀ ਚੋਂ ਬਾਹਰ। ਆਪਾਂ ਇੱਧਰ ਥਾਲੀਆਂ ਰੱਖ ਲੈਣੀਆਂ ਨੇ ਔਰ ਝਾਰਨੀ ਨਾਲ ਨਾ ਇਹਦਾ ਰਸਾ ਨਿਚੋੜ ਕੇ, ਸਾਰਾ ਰਸਾ ਨਿਚੋੜ ਲੈਣਾ ਅੱਛੀ ਤਰ੍ਹਾਂ, ਕਿਉਂਕਿ ਜਿੰਨਾ ਮਿੱਠਾ ਇਹਨਾਂ ਨੇ ਐਬਜ਼ੋਰਬ ਕਰਨਾ ਸੀ ਕਰ ਲਿਆ ਹੈ ਨਾ। ਜਿਹੜਾ ਇਹਨਾਂ ਦਾ ਟੇਸਟ ਹੁੰਦਾ, ਹੁਣ ਇਹ ਮਿੱਠਾ ਹੋ ਗਿਆ ਆਮਲੇ ਦਾ ਟੇਸਟ, ਕੈਂਡੀਆਂ ਦਾ ਮਿਠਾਸ ਇਹਨਾਂ 'ਚ ਆ ਗਈ, ਚੀਨੀ ਜਿਹੜੀ ਆਪਾਂ ਪਾਈ ਸੀ। ਤੇ ਇੱਦਾਂ ਨਿਚੋੜ ਕੇ ਅੱਛੀ ਤਰ੍ਹਾਂ ਇੱਦਾਂ ਥਾਲੀਆਂ 'ਚ ਇਹਨਾਂ ਨੂੰ ਕੱਢ ਲਾਂਗੇ ਬਾਹਰ। ਰਸਾ ਵਧੀਆ ਚੰਗੀ ਤਰ੍ਹਾਂ ਨਿਚੋੜ ਲੈਣਾ। ਇੱਦਾਂ ਆਪਾਂ ਸਾਰੀ ਕੈਂਡੀ ਨਾ ਇਹ ਕੱਢ ਲਾਂਗੇ ਬਾਹਰ।
ਕੈਂਡੀ ਨਾ ਮੈਂ ਕੱਢੀ ਤਾਂ ਇੱਕ ਦਿਨ ਪਹਿਲਾਂ ਸੀ ਚਾਸ਼ਨੀ 'ਚੋਂ ਬਾਹਰ, ਪਰ ਮੈਂ ਇਹ ਕਲਿੱਪ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨਾ ਭੁੱਲ ਗਈ। 3 ਦਿਨ ਆਪਾਂ ਚਾਸ਼ਨੀ ਵਿੱਚ ਰੱਖ ਕੇ ਚੌਥੇ ਦਿਨ ਆਪਾਂ ਬਾਹਰ ਕੱਢ ਦੇਣੇ ਚਾਸ਼ਨੀ 'ਚੋਂ ਕੱਢ ਕੇ ਅਤੇ ਥਾਲੀਆਂ 'ਚ ਇਹਨਾਂ ਨੂੰ ਸੁੱਕਣੀ ਪਾ ਦਾਂਗੇ, ਧੁੱਪ ਲਵਾਵਾਂਗੇ। 2 ਦਿਨ ਵੀ ਧੁੱਪ ਲੱਗ ਸਕਦੀ, 3 ਦਿਨ ਵੀ ਲੱਗ ਸਕਦੀ ਹੈ, ਡਿਪੈਂਡ ਕਰਦਾ ਧੁੱਪ 'ਤੇ। ਜੋ ਆਪਾਂ ਧੁੱਪੇ ਧਰਤੀ, ਜੇ ਕੋਈ ਆਪਾਂ ਨੂੰ ਲੱਗੂ ਵੀ ਜੁੜੀ ਪਈ ਹੈ ਕੈਂਡੀ, 3-4 ਕੈਂਡੀਆਂ ਇਕੱਠੀਆਂ ਜੁੜੀਆਂ ਪਈਆਂ ਨੇ, ਤਾਂ ਆਪਾਂ ਨਾਲ ਦੀ ਨਾਲ ਇਹਨਾਂ ਨੂੰ ਅਲੱਗ ਕਰ ਦਾਂਗੇ ਤਾਂ ਕਿ ਇਹ ਫਿਰ ਅੱਛੀ ਤਰ੍ਹਾਂ ਸੁੱਕ ਜਾਣ ਵਿੱਚੋਂ ਵੀ, ਹੈ ਨਾ, ਗਿੱਲੀਆਂ ਨਾ ਰਹਿਣ। ਔਰ ਜੇ ਆਪਾਂ ਗਿੱਲੀਆਂ ਨੂੰ ਸਟੋਰ ਕਰ ਦਾਂਗੇ, ਅੱਛੀ ਤਰ੍ਹਾਂ ਨਹੀਂ ਸੁਕਾਵਾਂਗੇ, ਤਾਂ ਇਹ ਫਿਰ ਜਲਦੀ ਖਰਾਬ ਹੋ ਜਾਂਦੀ ਆ। ਇਸ ਕਰਕੇ ਜਿੰਨਾ ਇਹਦਾ ਉੱਪਰ ਰਸਾ ਚਿਪਚਿਪਾਹਟ ਆ ਨਾ, ਉਹ ਸਾਰਾ ਸੁੱਕ ਜੂਗਾ, ਉਸ ਤੋਂ ਬਾਅਦ ਹੀ ਆਪਾਂ ਇਹਨੂੰ ਸਟੋਰ ਕਰ ਸਕਾਂਗੇ। ਔਰ 2 ਤੋਂ 3 ਦਿਨਾਂ ਦੀ ਧੁੱਪ ਵਿੱਚ ਆਰਾਮ ਨਾਲ ਇਹ ਸੁੱਕ ਜਾਂਦੀ ਆ।
ਤੇ ਹੁਣ ਮੈਂ ਥੋੜ੍ਹੀ ਜਿਹੀ ਕਰ ਰਹੀ ਸੀ ਆਪਣੀ ਕਬਰਡ ਸੈੱਟ। ਕੱਪੜੇ ਨਾ ਜਦੋਂ ਆਪਾਂ ਧੋਨੇ ਆ, ਵਾਪਸ ਰੱਖਦੇ ਹਾਂ, ਚੱਕਦੇ ਹਾਂ, ਕੱਢਦੇ ਹਾਂ ਯੂਜ਼ ਕਰਨ ਲਈ, ਤਾਂ ਉਥਲ ਪੁਥਲ ਹੋ ਜਾਂਦੀ ਹੈ, ਚਾਹੇ ਆਪਾਂ ਕਿੰਨਾ ਹੀ ਸਫਾਈ ਕਰ ਲਈਏ, ਵੀ ਕਿੰਨਾ ਹੀ ਸੋਚ ਲਈਏ ਹੈ ਨਾ, ਪਰ ਫਿਰ ਵੀ ਥੋੜ੍ਹਾ ਬਹੁਤ ਹੋ ਜਾਂਦਾ ਕਬਰਡ ਦੇ ਵਿੱਚ। ਫਿਰ ਉਹ ਥੋੜ੍ਹਾ ਜਿਹਾ ਹੀ ਐਂ ਲੱਗਦਾ ਜਿਵੇਂ ਬਹੁਤ ਜ਼ਿਆਦਾ ਕੱਪੜੇ ਖਿਲਰੇ ਪਏ ਹੁੰਦੇ ਨੇਗੇ। ਫਿਰ ਮੈਂ ਕਿਹਾ ਅੱਜ ਵੀ ਇਸ ਤੋਂ ਪਹਿਲਾਂ ਕਿ ਮੇਰੀ ਕਬਰਡ ਬਹੁਤ ਜ਼ਿਆਦਾ ਵੀ ਉਥਲ ਪੁਥਲ ਜਿਹੇ ਹੋਣ, ਕੱਪੜੇ ਥੋੜ੍ਹੇ ਜਿਹੇ ਨੇ, ਮੈਂ ਇੱਕ ਵਾਰ ਸੈੱਟ ਕਰ ਦਿੰਦਾ। ਬਸ ਸੈੱਟ ਕਰਕੇ ਰੱਖਣੇ ਸੀਗੇ, ਇੰਨਾ ਕੁ ਸੀਗਾ। ਕੁਛ ਤਾਂ ਕੱਪੜੇ ਸਰਦੀਆਂ ਵਾਲੇ ਇੰਨੇ ਜ਼ਿਆਦਾ ਹੋ ਜਾਂਦੇ ਨੇ, ਕੋਟੀਆਂ, ਸਵੈਟਰ, ਪਰ ਮੌਸਮ ਕੁਛ ਵੀ ਕਹੋ, ਸਰਦੀ ਵਾਲਾ ਵਧੀਆ ਲੱਗਦਾ ਗਾ। ਅਤੇ ਕੱਪੜੇ ਕੁੱਪੜੇ ਪਾਉਣ ਦਾ, ਕੋਟੀਆਂ ਸਵੈਟਰ ਪਾਉਣ ਦਾ ਮਜ਼ਾ ਵੀ ਆਉਂਦਾ। ਖਲਾਰਾ ਖਲਾਰਾ ਵੀ ਨਹੀਂ ਕਹਿ ਸਕਦੇ, ਕੱਪੜੇ ਜ਼ਿਆਦਾ ਹੋਣ ਕਰਕੇ ਫਲਫੀ ਕੱਪੜੇ ਹੋ ਜਾਂਦੇ ਨੇ, ਮੋਟੇ ਕੱਪੜੇ ਹੋ ਜਾਂਦੇ ਨੇ ਹੈ ਨਾ, ਉਸ ਕਰਕੇ ਕਬਰਡਸ ਭਰੀਆਂ ਭਰੀਆਂ ਲੱਗਦੀਆਂ ਨੇ। ਇਸ ਕਰਕੇ ਜੇ ਆਪਾਂ ਕੱਪੜੇ ਸੈੱਟ ਰੱਖਾਂਗੇ ਤਾਂ ਉਹੀ ਕਬਰਡ ਆਪਾਂ ਨੂੰ ਵਧੀਆ ਲੱਗੂਗੀ। ਬਸ ਮੈਂ ਥੋੜ੍ਹੇ ਜਿਹੇ ਕੱਪੜਿਆਂ 'ਤੇ ਖਾਨਾ ਸਮਾਰੀ ਜਿਹੀ ਕਰ ਰਹੀ ਸੀ ਤਾਂ ਕਿ ਕਬਰਡ ਠੀਕ ਲੱਗੇ। ਮੈਨੂੰ ਐਂ ਲੱਗਦਾ ਸੀ ਭਰੀ ਭਰੀ ਕਬਰਡ ਪਈ ਆ। ਹਫਤੇ 'ਚ ਇੱਕ ਦਿਨ ਆਪਾਂ ਆਪਣੀ ਕਬਰਡ ਸੈੱਟ ਕਰ ਲਈਏ ਤਾਂ ਕਬਰਡ ਸੈੱਟ ਰਹਿੰਦੀ ਹੈ ਫਿਰ। ਔਰ ਜੇ ਆਪਾਂ ਕਰੀਏ ਨਾ, ਧਿਆਨ ਹੀ ਨਾ ਦਈਏ, ਤਾਂ ਫਿਰ ਉਹ ਕੱਪੜੇ ਜ਼ਿਆਦਾ ਉਥਲ ਪੁਥਲ ਹੋਈ ਜਾਂਦੇ ਹੋਈ ਜਾਂਦੇ ਆ। ਇਸ ਲਈ ਹਫਤੇ 'ਚ ਇੱਕ ਦਿਨ ਜ਼ਰੂਰ ਆਪਣੀ ਕਬਰਡ ਸੈੱਟ ਕਰਨੀ ਚਾਹੀਦੀ ਹੈ, ਤਾਂ ਕਿ ਬਹੁਤ ਜ਼ਿਆਦਾ ਆਪਣੇ ਕੱਪੜੇ ਖਰਾਬ ਨਾ ਹੋਣ, ਬਿਖਰਨ ਨਾ। ਮੈਂ ਵੀ ਉਹੀ ਕਰਕੇ ਹਟੀ ਸੀ। ਕੋਈ ਕੱਪੜਾ ਇਹੋ ਜਿਹਾ ਹੁੰਦਾ ਵੀ ਆਪਾਂ ਇਹ ਮੌਸਮ 'ਚ ਨਹੀਂ ਪਾਉਣਾ, ਉਹ ਨਿਕਲ
ਟਾਈਮ ਹੋ ਰਿਹਾ 3 ਵਜੇ ਦਾ ਅਤੇ ਮੈਂ ਲੈ ਕੇ ਆਈ ਹਾਂ ਬਾਹਰ ਸਬਜ਼ੀਆਂ ਚੱਕ ਕੇ, ਗਾਜਰ, ਮਟਰ। ਥੋੜ੍ਹੀਆਂ ਗਾਜਰਾਂ ਕੱਟ ਕੇ ਰੱਖੂੰ, ਕੁਛ ਥੋੜ੍ਹੇ ਮਟਰ ਕੱਢ ਕੇ ਰੱਖੂੰ। ਸ਼ਾਮ ਵਾਸਤੇ ਸਬਜ਼ੀ ਪਈ, ਸ਼ਾਮ ਨੂੰ ਤਾਂ ਮੈਂ ਕੁਛ ਨਹੀਂ ਬਣਾਉਣਾ ਹੈਗਾ। ਕੁਛ ਪੱਤਾ ਗੋਭੀ ਪਈ ਰਾਤ ਵਾਲੀ ਬੱਚੀ, ਕੁਛ ਸਵੇਰੇ ਮੂਲੀਆਂ ਸਬਜ਼ੀ ਬਣਾਈ ਸੋ ਪਈ ਹੈ। ਅਤੇ ਡਿਨਰ 'ਚ ਮੈਂ ਆਪਣੇ ਲਈ ਬਣਾਉਂਗੀ ਸੂਪ। ਬਾਕੀ ਸਬਜ਼ੀਆਂ ਮੈਂ ਕੱਲ੍ਹ ਵਾਸਤੇ ਰੈਡੀ ਕਰਕੇ ਰੱਖ ਰਹੀ, ਥੋੜ੍ਹੀਆਂ ਗਾਜਰਾਂ ਕੱਟ ਕੇ ਰੱਖ ਦੂੰਗੀ। ਜੋ ਵੀ ਬਣੂ ਸਵੇਰੇ ਠੀਕ ਲੱਗੂਗਾ ਉਹੀ ਬਣਾ ਲਾਂਗੇ ਹੈ ਨਾ, ਚਾਹੇ ਗਾਜਰ ਮਟਰ ਬਣਾ ਲਈਏ, ਆਲੂ ਮਟਰ ਬਣਾ ਲਈਏ, ਚਾਹੇ ਆਲੂ ਗਾਜਰ, ਕੁਛ ਵੀ ਬਣ ਸਕਦਾ। ਤਿਆਰੀ ਕਰਕੇ ਰੱਖ ਰਹੀ ਹਾਂ ਸਵੇਰੇ ਸਵੇਰੇ, ਫਿਰ ਠੰਡ ਵਿੱਚ ਨਾ ਤਾਂ ਸਬਜ਼ੀਆਂ ਕੱਟਣ ਨੂੰ ਦਿਲ ਕਰਦਾ, ਨਾ ਇੰਨਾ ਟਾਈਮ ਹੀ ਹੁੰਦਾ ਹੈ ਨਾ। ਸੋ ਕਰਦੇ ਹਾਂ ਤਿਆਰੀ ਸ਼ੁਰੂ। ਪਹਿਲਾਂ ਮੈਂ ਸੋਚ ਰਹੀ ਸੀ ਵੀ ਕੀ ਕਰਾਂ ਮੈਂ, ਵੀ ਸ਼ਾਮ ਨੂੰ ਸਬਜ਼ੀ ਪਈ ਆ, ਫਿਰ ਮੈਂ ਸੋਚਿਆ ਕੱਲ੍ਹ ਵਾਸਤੇ ਕੱਟ ਕੇ ਰੱਖ ਲੈਂਦੇ ਹਾਂ ਨਾ, ਕੱਲ੍ਹ ਨੂੰ ਕੁਛ ਨਾ ਕੁਛ ਤਾਂ ਬਣੂਗਾ ਹੀ। ਸੋ ਇੱਦਾਂ ਧੁੱਪੇ ਬਹਿ ਕੇ ਕੱਟੀ ਜਾਂਦੀ, ਮਜ਼ਾ ਵੀ ਆਉਂਦਾ, ਪਰ ਠੰਡ ਵਿੱਚ ਸਵੇਰੇ ਸਵੇਰੇ ਕੱਟਣੀ ਬਹੁਤ ਔਖੀ ਹੁੰਦੀ ਸਬਜ਼ੀ। ਕਰਦੇ ਹਾਂ ਤਿਆਰੀ ਸਬਜ਼ੀ ਦੀ।
ਆਹ ਕੱਟਦੇ ਇੰਨੇ ਕੁ ਮਟਰ, ਇੰਨੇ ਕੁ ਗਾਜਰਾਂ ਛਿੱਲਤੀਆਂ, ਛਿੱਲ ਕੇ ਕੱਟਤੀਆਂ। ਅਤੇ ਇੱਧਰ ਬਚੇ ਪਏ ਨੇ ਮਟਰ ਕੁਛ, ਸਾਰੇ ਜ਼ਿਆਦਾ ਸੀ ਫਿਰ ਮੈਂ ਇੰਨੇ ਰੱਖ ਲਏ, ਕੁਛ ਆਹ ਗਾਜਰਾਂ ਬਚਾ ਲਈਆਂ। ਜੀਅ ਤਾਂ ਕਰਦਾ ਬੈਠੀ ਬੈਠੀ ਸਾਰੇ ਕੱਟਦਾ, ਪਰ ਫਿਰ ਉਹ ਕਿਸੇ ਕੰਮ ਨਹੀਂ ਆਉਣੀ ਹੈ ਨਾ, ਸਬਜ਼ੀ ਜ਼ਿਆਦਾ ਬਣ ਜੂ, ਫਿਰ ਵੇਸਟ ਕਰਦੇ ਫਿਰਾਂਗੇ। ਸੋ ਇਹ ਹੈਗੇ ਛਿੱਲ ਕੇ ਕੰਮ ਵਾਲੇ ਨੂੰ ਫੜਾ ਦਾਂਗੇ ਨਾ, ਉਹਦੇ ਪਸ਼ੂ ਰੱਖੇ ਹੋਏ ਨੇ, ਪਸ਼ੂਆਂ ਨੂੰ ਪਾ ਦੂਗੀ। ਕਈ ਵਾਰ ਨਾ ਆਹ ਚਾਕੂ ਔਰੇਂਜ ਹੈ ਅਤੇ ਮੈਂ ਛਿਲਕੇ ਔਰੇਂਜ ਦੇ ਨਾਲ ਚਲਾ ਜਾਂਦਾ, ਫਿਰ ਬੜਾ ਪਹਿਲਾਂ ਹੀ ਧਿਆਨ ਨਾਲ ਕੱਢ ਕੇ ਰੱਖਣਾ ਪੈਂਦਾ ਵੀ ਚਾਕੂ ਵਿੱਚ ਨਾ ਚਲ ਜਾਏ। ਕਈ ਵਾਰੀ ਕੂੜੇ 'ਚ ਚਾਕੂ ਚਲਾ ਗਿਆ, ਫਿਰ ਬਾਅਦ 'ਚ ਕੂੜਾ ਫਰੋਲਣਾ ਪੈਂਦਾ।
ਸੋ ਇਹ ਹੋ ਗਈ ਸਬਜ਼ੀ ਦੀ ਤਿਆਰੀ ਕੱਲ੍ਹ ਦੀ। ਫਿਰ ਹੁਣ ਟੈਨਸ਼ਨ ਕੱਲ੍ਹ ਦੀ ਖਤਮ। ਖਤਮ ਮੀਨ ਸਬਜ਼ੀ ਬਣਾਉਣੀ ਆ ਕੱਲੀ, ਪਈ ਹੋਊਗੀ ਕੱਟੀ, ਤਾਂ ਫਟਾਫਟ ਫਰਿੱਜ 'ਚੋਂ ਕੱਢਾਂਗੇ ਅਤੇ ਬਣਾਵਾਂਗੇ। ਆਹ ਮਟਰ ਪਾਉਣੇ ਲਿਫਾਫੇ ਥੋੜ੍ਹੇ ਗਿੱਲੇ ਹੋ ਜਾਂਦੇ ਨਾ ਪਏ ਪਏ, ਮੈਂ ਕਿਹਾ ਪਾਣੀ ਜਿਹਾ ਸੁੱਕ ਗਏ, ਤਾਂ ਸੁੱਕ ਗਏ ਵੈਸੇ ਤਾਂ ਆਲਮੋਸਟ। ਲਿਫਾਫੇ 'ਚ ਪਾ ਕੇ ਰੱਖਦਾ ਇਹਨਾਂ ਨੂੰ। ਛਿਪਦੀ ਜਿਹੀ ਧੁੱਪ ਨਾ ਬੜੀ ਵਧੀਆ ਲੱਗਦੀ ਹੈ। ਮੇਰਾ ਜੀਅ ਤਾਂ ਐਂ ਕਰਦਾ ਸੀ ਬੈਠੇ ਬੈਠੇ ਸਾਰੇ ਮਟਰ ਕੱਢਦਾ, ਗਾਜਰਾਂ ਕੱਟਦਾ, ਬੜਾ ਦਿਲ ਲੱਗਦਾ ਸਬਜ਼ੀ ਵਗੈਰਾ ਕੱਟਦੇ ਮਟਰ ਕੱਟਦੇ ਨਾ, ਬਹੁਤ ਦਿਲ ਕਰਦਾ ਵੀ ਕੰਮ ਕਰੀ ਚੱਲੀਏ ਕੁਛ ਨਾ ਕੁਛ, ਜੀਅ ਲੱਗ ਜਾਂਦਾ ਫਿਰ। ਪਰ ਇੰਨੀ ਵੀ ਕੱਟ ਕੇ ਕੀ ਕਰਨੀ ਹੈਗੀ। ਟਾਈਮ ਹੋ ਰਿਹਾ 4:15 ਦਾ ਅਤੇ ਮੈਂ ਲੈ ਕੇ ਆਈ ਕਰਕੇ ਚਾਹ ਆਪਦੀ, ਫਿੱਕੀ ਚਾਹ, ਅਤੇ ਇਹਦੇ ਨਾਲ ਆਪਾਂ ਖਾਵਾਂਗੇ ਮਿੱਠੀ ਪੰਜੀਰੀ। ਚਾਹ ਫਿੱਕੀ ਪਰ ਪੰਜੀਰੀ ਮਿੱਠੀ, ਠੀਕ ਹੈ। ਇੰਜੋਏ ਕਰਦੇ ਆਪਾਂ ਆਪਣੀ ਚਾਹ। ਉਸ ਤੋਂ ਬਾਅਦ ਮੈਂ ਕਰੂੰ ਕਿਚਨ ਦੇ ਥੋੜ੍ਹੇ ਜਿਹੇ ਕੰਮ। ਪੀਂਦੀ ਹਾਂ ਹੁਣ ਮੈਂ ਪਹਿਲਾਂ ਚਾਹ ਆਪਣੀ। ਅਤੇ ਮੈਂ ਨਾ ਹੁਣ ਟਰਾਈ ਕਰ ਰਹੀ ਸੀ ਕੈਸਰੋਲ 'ਚ ਦਹੀਂ ਜਮਾਉਣ ਦੀ। ਮੈਂ ਕੈਸਰੋਲ 'ਚ ਦਹੀਂ ਜਮਾਈ ਨਹੀਂ ਕਦੇ। ਇੱਕ ਭੈਣ ਦਾ ਕਮੈਂਟ ਆਇਆ ਸੀ ਮੋਨਿਕਾ ਦਾ, ਉਹ ਕਹਿ ਰਹੇ ਸੀ ਕਿ ਤੁਸੀਂ ਕੈਸਰੋਲ 'ਚ ਦਹੀਂ ਜਮਾਇਓ ਵੀ ਕੱਪੜੇ 'ਚ ਵੀ ਲਪੇਟਣ ਦੀ ਲੋੜ ਨਹੀਂ। ਮੈਂ ਕਿਹਾ ਚਲੋ ਟਰਾਈ ਕਰਕੇ ਦੇਖਦੀ ਹਾਂ। ਬਸ ਮੈਨੂੰ ਥੋੜ੍ਹੀ ਪ੍ਰੋਬਲਮ ਇਹ ਲੱਗਦੀ ਹੈ ਕੈਸਰੋਲ ਵੀ ਫਰਿੱਜ ਵਿੱਚ ਰੱਖਣਾ, ਇੰਨੀ ਸਪੇਸ ਰੋਕੂ, ਉਹ ਥੋੜ੍ਹਾ ਜਿਹਾ ਮੈਨੂੰ ਔਖਾ ਲੱਗਦਾ ਗਾ। ਉੱਪਰ ਨਾ ਢੱਕਣ ਦੇ ਉੱਪਰ ਹੈਂਡਲ ਹੋ ਜਾਂਦਾ ਕੈਸਰੋਲ ਦਾ ਅਤੇ ਉਹ ਵਿੱਚ ਅੜਦਾ ਜਦੋਂ ਆਪਾਂ ਰੱਖਦੇ ਹਾਂ। ਬਸ ਸਿਰਫ ਇਹ ਪ੍ਰੋਬਲਮ ਆਉਂਦੀ ਆ। ਅਤੇ ਅੱਜ ਮੈਂ ਜਮਾ ਰਹੀ ਸੀ ਕੈਸਰੋਲ ਵਿੱਚ ਦਹੀਂ। ਇਹ ਹੁਣ ਸ਼ਾਮ ਨੂੰ ਮੈਂ ਜਮਾ ਰਹੀ ਹਾਂ, 4:15, 4:30 ਦਾ ਟਾਈਮ ਹੈ। ਅਤੇ ਕੁਛ ਹੁਣ ਮੈਂ ਥੋੜ੍ਹਾ ਜਿਹਾ ਸਮਾਨ ਡੱਬਿਆਂ ਵਿੱਚ ਪਾਉਣ ਵਾਲਾ ਸੀ, ਜਿਵੇਂ ਚਾਹ ਪੱਤੀ ਰੀਫਿਲ ਕਰਨ ਵਾਲੀ ਸੀ, ਉਹ ਕਰ ਰਹੀ ਸੀਗੀ। ਅੱਜ ਮੇਰੇ ਕੋਲ ਕੰਮ ਇੰਨਾ ਜ਼ਿਆਦਾ ਕੋਈ ਖਾਸ ਹੈ ਨਹੀਂ ਸੀਗਾ, ਇਸ ਕਰਕੇ ਮੈਂ ਸੋਚਿਆ ਅੱਜ ਇਹੀ ਕਰਦੇ, ਜਿਹੜੀ ਗਰੋਸਰੀ ਡੱਬਿਆਂ ਵਿੱਚ ਪਾਉਣ ਵਾਲੀ ਹੈ ਉਹ ਪਾ ਕੇ ਰੱਖਦੀ ਹਾਂ, ਕਿਉਂਕਿ ਇਹ ਕੰਮਾਂ ਨੂੰ ਵੀ ਇੱਕ ਦਿਨ ਟਾਈਮ ਚਾਹੀਦਾ ਹੁੰਦਾ, ਔਰ ਟਾਈਮ ਉਸ ਦਿਨ ਚਾਹੀਦਾ ਚਾਹੀਦਾ ਜਿਸ ਦਿਨ ਆਪਾਂ ਆਪਣੇ ਕੰਮ ਹਲਕੇ ਹੋਣ, ਆਪਾਂ ਆਰਾਮ ਨਾਲ ਧਿਆਨ ਨਾਲ ਇਹ ਕੰਮ ਕਰ ਸਕੀਏ, ਤਾਂ ਕਿ ਕੋਈ ਵੀ ਡੱਬਿਆਂ ਵਿੱਚ ਕੋਈ ਚੀਜ਼ ਭਰਨ ਵਾਲੀ ਹੈ ਉਹ ਭਰ ਦਈਏ, ਜਾਂ ਕੋਈ ਚੀਜ਼ ਖਤਮ ਹੋਈ ਹੈ ਉਹ ਨੋਟ ਡਾਊਨ ਕਰ ਲਈ। ਸਾਰੀ ਗਰੋਸਰੀ 'ਤੇ ਇੱਕ ਵਾਰ ਨਿਗਾਹ ਵੱਜਦੀ ਨਾ 8-10 ਦਿਨਾਂ ਤੋਂ, 15 ਦਿਨਾਂ ਤੋਂ, ਤਾਂ ਫਿਰ ਆਰਾਮ ਨਾਲ ਆਪਣਾ ਟਾਈਮ ਲੰਘ ਜਾਂਦਾ। ਕੋਈ ਚੀਜ਼ ਖਤਮ ਹੋਈ ਹੁੰਦੀ ਹੈ ਜਾਂ ਹੋਣ ਵਾਲੀ ਹੁੰਦੀ ਹੈ ਆਪਣੇ, ਉਹ ਵੀ ਧਿਆਨ 'ਚ ਫਿਰ ਆ ਜਾਂਦੀ ਆ। ਅੱਜ ਮੈਂ ਵੀ ਗਰੋਸਰੀ ਵਾਲੀ ਕਬਰਡ ਥੋੜ੍ਹੀ ਸੈੱਟ ਕੀਤੀ, ਉਹਦਾ ਡਰੋਰ ਵਗੈਰਾ ਜੋ ਪੈਕਟਸ ਵਗੈਰਾ ਪਏ ਸੀ ਜੋ ਭਰਨ ਵਾਲੇ ਸੀ ਡੱਬਿਆਂ ਵਿੱਚ ਭਰਤੇ, ਔਰ ਕੋਈ ਚੀਜ਼ ਮੈਨੂੰ ਇਹੋ ਜਿਹੀ ਲੱਗੀ ਨਹੀਂ ਵੀ ਖਤਮ ਹੋ ਰਹੀ ਹੋਣ ਵਾਲੀ ਆ। ਬਸ ਇਹ ਪੈਕਟਸ ਡੱਬਿਆਂ ਵਿੱਚ ਪੈ ਗਏ, ਡਰੋਰ ਥੋੜ੍ਹੀ ਹੋਰ ਸੈੱਟ ਹੋ ਗਏ, ਖਾਲੀ ਜਿਹਾ ਲੱਗਣ ਲੱਗ ਗਿਆ। ਇਹ ਕੁਛ ਸਮਾਨ ਇਹੋ ਜਿਹਾ ਸੀ ਡੱਬਿਆਂ 'ਚ ਪਾਉਣ ਵਾਲਾ ਪਿਆ ਸੀਗਾ, ਮੈਂ ਕਿਹਾ ਚਲ ਅੱਜ ਰੀਫਿਲ ਕਰ ਦਿੰਦੀ ਹਾਂ। ਅਤੇ ਅੱਜ ਕੰਮ ਮੇਰੇ ਕੋਲ ਥੋੜ੍ਹਾ ਸੀ ਕੋਈ ਇੰਨਾ, ਮੈਂ ਕੱਪੜੇ ਵੀ ਨਹੀਂ ਧੋਤੇ, ਡਸਟਿੰਗ ਵੀ ਨਹੀਂ ਕਰੀ, ਅਤੇ ਉਸ ਕਰਕੇ ਅੱਜ ਇਹ ਵਾਲਾ ਕੰਮ ਕਰ ਰਹੀ ਹਾਂ। ਅਤੇ ਦਾਲਾਂ, ਹਲਦੀ ਜੋ ਵੀ ਭਰਨਾ ਸੀ, ਚਾਹ ਪੱਤੀ ਡੱਬਿਆਂ 'ਚ ਪਾ ਤਾ। ਅਤੇ ਹੁਣ ਪਾ ਰਹੀ ਗੁੜ। ਗੁੜ ਇੱਕ ਹੁੰਦਾ ਹੈਗਾ ਖਾਣ ਵਾਲਾ ਅਤੇ ਇੱਕ ਹੈਗਾ ਚਾਹ ਵਾਲਾ। ਇਹ ਖਾਣ ਵਾਲਾ ਪਾ ਰਹੀ ਹਾਂ ਗੜਬੀ 'ਚ, ਲੌਬੀ 'ਚ ਸੈਂਟਰ ਟੇਬਲ 'ਤੇ ਰੱਖਿਆ ਹੁੰਦਾ।
ਗੁੜ ਐਂ ਹੁੰਦਾ ਜੇ ਘਰੇ ਆਇਆ ਉਹਨੂੰ ਕਿਵੇਂ ਨਾ ਕਿਵੇਂ ਯੂਜ਼ ਕਰ ਲਈਏ, ਹੈ ਨਾ, ਚਾਹੇ ਤੁਸੀਂ ਖਾਓ ਚਾਹੇ ਚਾਹ 'ਚ ਪਾਓ। ਇਹ ਜਿਹੜਾ ਖਾਣ ਵਾਲਾ ਗੁੜ ਆ, ਇਹ ਚਾਹ 'ਚ ਨਹੀਂ ਮੈਂ ਟਰਾਈ ਕੀਤਾ, ਪਰ ਮੈਨੂੰ ਐਂ ਲੱਗਦਾ ਵੀ ਚਾਹ ਖਰਾਬ ਨਾ ਹੋ ਜਾਵੇ ਕਿਤੇ, ਇਸ ਕਰਕੇ ਉਹਨੂੰ ਖਾ ਲਈਦਾ। ਅਤੇ ਇੱਕ ਗੁੜ ਦੂਸਰਾ ਉਹ ਚਾਹ 'ਚ ਪਾ ਕੇ ਕਿੰਨਾ ਟਾਈਮ ਮਰਜ਼ੀ ਚਾਹ ਨੂੰ ਆਪਾਂ ਉਬਾਲਾ ਦੇਈ ਚੱਲੋ, ਚਾਹ ਨਹੀਂ ਫਟਦੀ, ਉਹ ਚਾਹ 'ਚ ਪਾ ਲਈਦਾ। ਘਰੇ ਆਈ ਚੀਜ਼ ਖਰਾਬ ਨਾ ਹੋਵੇ, ਉਹਨੂੰ ਕਿਵੇਂ ਨਾ ਕਿਵੇਂ ਯੂਜ਼ ਕਰ ਲਈਏ। ਉਹ ਤਾਂ ਅਸੀਂ ਚਾਹ ਫਿੱਕੀ ਪੀਂਦੇ ਹਾਂ, ਪਰ ਕਦੇ ਕਦੇ ਦਵਿੰਦਰ ਮਿੱਠੀ ਕਰਵਾ ਲੈਂਦੇ ਨੇ। ਅਤੇ ਥੋੜ੍ਹਾ ਜਿਹਾ ਫਿਰ ਗੁੜ ਹੀ ਪਾਉਂਦੇ ਅਸੀਂ, ਚੀਨੀ ਨਹੀਂ ਪਾਉਂਦੇ ਹੈਗੇ। ਚਾਹ ਵਾਲਾ ਗੁੜ ਵੀ ਤੋੜ ਕੇ ਡੱਬੇ 'ਚ ਪਾ ਦੂੰਗੀ ਤਾਂ ਕਿ ਈਜ਼ਲੀ ਆਪਾਂ ਇੱਕ ਪੀਸ ਚੱਕੀਏ ਅਤੇ ਪਾਈਏ। ਔਰ ਸਾਨੂੰ ਗੁੜ ਖਾਣ ਦੀ ਆਦਤ ਹੈਗੀ, ਖਾਣੇ ਤੋਂ ਪਿੱਛੋਂ ਅਸੀਂ ਸਾਰੀ ਇੱਕ ਡਲੀ ਗੁੜ ਦੀ ਮੂੰਹ 'ਚ ਪਾਉਣੀ ਪਾਉਣੀ, ਹੈ ਨਾ, ਆਪਣੀ ਆਦਤ ਹੁੰਦੀ ਉਹ ਸਾਡੀ ਵੀ ਫੈਮਿਲੀ ਦੀ ਹੀ ਆਦਤ ਹੈ ਕਿ ਖਾਣੇ ਤੋਂ ਬਾਅਦ ਅਸੀਂ ਗੁੜ ਖਾਣਾ ਹੀ ਖਾਣਾ। ਅਤੇ ਗੁੜ ਪਾਤਾ ਮੈਂ ਡੱਬਿਆਂ ਵਿੱਚ, ਖਾਣ ਵਾਲਾ ਵੀ, ਚਾਹ ਵਾਲਾ ਵੀ। ਅਤੇ ਹੁਣ ਕਈ ਦਿਨ ਆਰਾਮ ਰਹੂਗਾ, ਹੈ ਨਾ, ਡੱਬੇ ਭਰਨੇ ਨਹੀਂ ਪੈਣਗੇ, ਇੱਕ ਵਾਰ ਭਰੇ ਗਏ। ਅਤੇ ਉੱਪਰ ਲਗਾ ਮਾਰ ਦਿੰਦੇ ਕੱਪੜਾ ਨਾਲ ਕਰ ਦਿੰਦੇ ਸਾਫ਼, ਥੋੜ੍ਹੇ ਮਿੱਠੇ ਮੁੱਠੇ ਹੱਥ ਲੱਗੇ ਨੇ, ਚਿਪਚਿਪਾ ਜਿਹਾ ਨਹੀਂ ਰਹੂਗਾ। ਅਤੇ ਇਸ ਤਰ੍ਹਾਂ ਹੀ ਨਿੱਕੇ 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 ਕੰਮ ਜੇ ਵੀ ਇੱਕ ਦਿਨ ਕਰਨੇ ਪੈਂਦੇ ਹੁੰਦੇ ਨੇ, ਇਹਨਾਂ ਲਈ ਵੀ ਟਾਈਮ ਕੱਢਣਾ ਪੈਂਦਾ। ਔਰ ਮੈਨੂੰ ਐਂ ਹੁੰਦਾ ਜਿਸ ਦਿਨ ਥੋੜ੍ਹਾ ਜਿਹਾ ਆਰਾਮ ਜਿਹਾ ਹੋਵੇ ਨਾ, ਦੂਜੇ ਕੰਮਾਂ ਦੇ ਰੂਟੀਨ ਤੋਂ ਕੁਛ ਕੰਮ ਆਪਾਂ ਫਰੀ ਜਿਹੇ ਹੋਈਏ, ਤਾਂ ਉਸ ਦਿਨ ਇਹੋ ਜਿਹੇ ਕੰਮ ਮੈਂ ਕਰ ਲਾਂ।
ਟਾਈਮ ਹੋ ਗਿਆ 5 ਵਜੇ ਦਾ ਐਂਡ ਐਜ਼ ਆਲਵੇਸ ਮੈਂ ਆ ਗਈ ਵਾਕ ਕਰਨ, ਕਿਉਂਕਿ ਮੈਂ ਕੁਛ ਨਹੀਂ ਕਰਨਾ ਸੀ ਕਿਚਨ ਦਾ ਕੰਮ, ਨਾ ਦਾਲ ਸਬਜ਼ੀ ਬਣਾਉਣੀ ਸੀ, ਨਾ ਆਟਾ ਗੁੰਨਣਾ ਸੀ। ਸਵੇਰ ਦੀ ਸਬਜ਼ੀ ਦੀ ਮੈਂ ਤਿਆਰੀ ਕਰਤੀ ਅਤੇ ਮੈਂ ਚਲੋ ਹੁਣ ਵਾਕ ਕਰ ਲੈਂਦੇ ਹਾਂ। ਕਰ ਰਹੀ ਹਾਂ ਵਾਕ। ਲੱਕੜਾਂ 'ਚ ਬੈਠੀ ਬਿੱਲੀ ਆਪਣੇ ਬੱਚੇ ਨੂੰ, ਨਹੀਂ ਪਤਾ ਨਹੀਂ ਬੱਚੇ ਨੇ, ਸੋ ਸਵੀਟ, ਪਤਾ ਨਹੀਂ ਬੱਚੇ ਨੇ, ਬੱਚੇ ਨੇ ਦੋ ਲੱਗਦਾ ਮੈਨੂੰ ਬਿੱਲੀ ਦੇ ਬਲੂੰਗੜੇ। ਹਾਏ ਦੇਖ ਰਹੇ ਨੇ। ਨਹੀਂ ਮੈਂ ਕੁਛ ਨਹੀਂ ਕਹਿੰਦੀ ਤੁਹਾਨੂੰ, ਬੈਠੇ ਰਹੋ, ਲੁਕ ਜਾਓ ਠੰਡਾ। ਅੱਜ ਨਾ ਆਮਲਾ ਕੈਂਡੀ ਦਾ ਦੂਜਾ ਦਿਨ ਸੀ ਧੁੱਪੇ ਧਰੀ ਦਾ, ਅਤੇ ਮੈਨੂੰ ਲੱਗਦਾ ਵੀ ਕੱਲ੍ਹ ਦਾ ਦਿਨ ਹੋਰ ਧੁੱਪ ਲੱਗੂ। ਥੋੜ੍ਹੀ ਚਿਪ ਚਿਪਾਹਟ ਹੈ ਇਹਦੇ ਵਿੱਚ, ਆਖੋ ਐਂ ਚੱਕਦੇ ਆ ਥੋੜ੍ਹੀ ਜਿਹੀ, ਐਂ ਹੱਥਾਂ ਨਾਲ ਚਿਪਕਦੇ। ਕੱਲ੍ਹ ਨੂੰ ਠੀਕ ਹੋ ਜੂਗੀ, ਕੱਲ੍ਹ ਨੂੰ ਸੁੱਕ ਜੂ। ਅੱਜ ਮੈਂ ਇਹਦੀ ਪਲੇਟਾਂ ਚੇਂਜ ਕਰਤੇ ਸੀ, ਕੱਲ੍ਹ ਨੂੰ ਫੇਰ ਸਵੇਰੇ ਧੁੱਪੇ ਪਾਉਂ ਜਦੋਂ ਨਾ ਇਹਦੀਆਂ ਪਲੇਟਾਂ ਚੇਂਜ ਕਰ ਦੂੰ, ਹੋਰ ਪਲੇਟਾਂ 'ਚ ਕੱਢ ਦੂੰ। ਜਿਹੜਾ ਥੱਲੇ ਰਸਾ ਜਿਹਾ ਲੱਗਿਆ ਹੋਇਆ ਨਾ ਨੀਚੇ ਪਲੇਟ ਦੇ, ਫਿਰ ਇਹ ਇਹਦੇ ਨਾਲ ਉਤਰਨ ਲੱਗ ਜੂਗੀ। ਲੈ ਜਾ ਹੁਣ ਅੰਦਰ, ਸ਼ਾਮ ਦਾ ਹੋ ਗਿਆ ਟਾਈਮ।
ਮੈਂ ਅੱਜ ਡਿਨਰ ਵਿੱਚ ਆਪਣੇ ਲਈ ਬਣਾਇਆ ਸੂਪ, ਟੋਮੈਟੋ, ਗਾਜਰ, ਥੋੜ੍ਹਾ ਜਿਹਾ ਪਿਆਜ਼, ਅਦਰਕ, ਲਸਣ ਪਾ ਕੇ ਬਣਾਇਆ ਸੂਪ। ਮੈਂ ਲਊਂ ਇਕੱਲਾ ਸੂਪ। ਔਰ ਸਰਦੀ ਵਿੱਚ ਵੈਸੇ ਵੀ ਸ਼ਾਮ ਨੂੰ ਸੂਪ ਇੰਨਾ ਜ਼ਿਆਦਾ ਟੇਸਟੀ ਲੱਗਦਾ, ਬਹੁਤ ਜ਼ਿਆਦਾ ਟੇਸਟੀ ਲੱਗਦਾ। ਬੱਚੇ ਮੇਰੇ ਇਕੱਲੇ ਟਮਾਟਰ ਦਾ ਸੂਪ ਹੀ ਪਸੰਦ ਕਰਦੇ ਹੁੰਦੇ ਸੀਗੇ ਅਤੇ ਹੋਰ ਸਬਜ਼ੀ ਨਹੀਂ, ਉਹਨਾਂ ਨੂੰ ਇਕੱਲਾ ਟਮਾਟਰ ਦਾ। ਮੈਂ ਕਈ ਵਾਰ ਆਪਦੇ ਲਈ ਜੇ ਬਣਾਉਣਾ ਹੋਵੇ ਤਾਂ ਮਿਕਸ ਵੈਜ ਬਣਾ ਲੈਂਦੀ ਹੁੰਦੀ ਹਾਂ। ਅੱਜ ਮੈਂ ਬਣਾਉਣਾ ਸੀ ਹੋਰ ਤਰ੍ਹਾਂ ਸੂਪ, ਪਰ ਮੈਂ ਫਿਰ ਥੋੜ੍ਹਾ ਸਬਜ਼ੀਆਂ ਹੋਰ ਘੱਟ ਪਾ ਲਈ ਇਹ 'ਚ। ਕਦੇ ਫੇਰ ਤੁਹਾਡੇ ਨਾਲ ਰੈਸਪੀ ਜ਼ਰੂਰ ਸ਼ੇਅਰ ਕਰੂੰਗੀ ਸੂਪ ਦੀ, ਮਿਕਸ ਵੈਜ ਸੂਪ ਬਹੁਤ ਟੇਸਟੀ ਬਣਦਾ।
ਦੇਖਦੇ ਹਾਂ ਹੁਣ ਦਹੀਂ ਜੰਮ ਗਈ ਕਿ ਨਹੀਂ। ਮੇਰਾ ਫਸਟ ਐਕਸਪੀਰੀਅੰਸ ਸੀ, ਮੈਂ ਫਸਟ ਟਾਈਮ ਟਰਾਈ ਕੀਤਾ ਸੀ ਕੈਸਰੋਲ 'ਚ। ਕੈਸਰੋਲ 'ਚ ਮੈਂ ਕਦੇ ਦਹੀਂ ਨਹੀਂ ਜਮਾਈ ਹੈਗੀ। Let's see.
ਇਹ ਕਿਹੋ ਜਿਹੀ ਦਹੀਂ ਹੈ? ਓ ਯੈਸ, ਵਾਓ, ਅੱਛੀ ਜੰਮੀ ਹੈ। ਬਾਕੀ ਫਰਿੱਜ ਵਿੱਚ ਰੱਖ ਕੇ ਗਾੜ੍ਹੀ ਹੋ ਜੂਗੀ। 4:30 ਵਜੇ ਮੈਂ ਜਮਾਈ ਸੀ ਅਤੇ ਹੁਣ ਟਾਈਮ ਹੋ ਰਿਹਾ 9 ਵਜੇ ਦਾ। 9 ਵਜੇ ਨੂੰ ਮੈਂ ਦੇਖ ਰਹੀ ਹਾਂ, 4:30 ਤੋਂ 5:30, 6:30, 7:30, 8:30, 4.5 ਘੰਟਿਆਂ ਵਿੱਚ। ਗੁੱਡ, ਠੀਕ ਹੈ, ਵਧੀਆ ਜੰਮ ਗਈ। Thank you ਜਿਹਨੇ ਵੀ ਕਮੈਂਟ ਕੀਤਾ ਸੀ, ਇੱਕ ਤਾਂ ਮੋਨਿਕਾ ਜੀ ਨੇ ਕਮੈਂਟ ਕੀਤਾ ਸੀ ਮੈਨੂੰ ਲੱਗਦਾ ਸ਼ਾਇਦ। Thank you so much. ਮੇਰੇ ਦਿਮਾਗ 'ਚ ਨਹੀਂ ਆਈਡੀਆ ਆਇਆ ਕਦੇ ਵੀ ਇੱਦਾਂ ਕੈਸਰੋਲ 'ਚ ਦਹੀਂ ਜਮਾਉਣੀ ਈਜ਼ੀ ਹੈ ਬਿਨਾਂ ਕੱਪੜੇ ਤੋਂ।
ਹੋਪ ਸੋ ਤੁਹਾਨੂੰ ਅੱਜ ਦੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।